ਸ਼ਹੀਦੀ ਜੋੜ ਮੇਲ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਅੱਜ ਪਹਿਲਾ ਦਵਾਨ ਆ ਤਾਂ ਪਹਿਲੇ ਦਵਾਨ ਤੇ ਜਿਹੜੀਆਂ ਸੰਗਤਾਂ ਦਾ ਜਿਹੜਾ ਹੜ ਆਇਆ ਹੋਇਆ ਲੱਖਾਂ ਦੇ ਹਿਸਾਬ ਨਾਲ ਜਿਹੜੀ ਸੰਗਤ ਹੈ ਉਹ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਨੂੰ ਨਤਮਸਤਕ ਹੋਣ ਪਹੁੰਚ ਰਹੀਆਂ ਨੇ ਉੱਥੇ ਹੀ ਇੱਕ ਜਿਹੜੀ ਕਹਿ ਦਈਏ ਕਿ ਸਰਕਾਰ ਦੀ ਕਾਰਗੁਜ਼ਾਰੀ ਸਾਹਮਣੇ ਆਈ ਹੈ ਕਿ ਸੰਗਤ ਦੇ ਆਉਣ ਵਾਲੀਆਂ ਸੜਕਾਂ ਜਿਹੜੀਆਂ ਪਿਛਲੇ ਦਿਨੀ ਜਿਹੜੇ ਬਿਆਨ ਆਉਂਦੇ ਨੇ ਕਿ ਅਸੀਂ ਜਿਹੜੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ ਸੰਗਤ ਨੂੰ ਹਰ ਸਹੂਲਤ ਮਿਲੂਗੀ ਪਰ ਉੱਥੇ ਹੀ ਜੇ ਗੱਲ ਕਰੀਏ ਕਿ ਡੇਰਾ ਮੀਰ ਮੀਰਾ ਦਾ ਜਿਹੜਾ ਰੋਡ ਹੈ ਉਸ ਡੇਰੇ ਨੂੰ ਜਾਣ ਵਾਲਾ ਜਿਹੜਾ ਡੇਰੇ ਤੋਂ ਉਹ ਸਰਹੰਦ ਨੂੰ ਆਉਣ ਵਾਲਾ ਰੋਡ ਹੈ ਉਹ ਰੋਡ ਬਿਲਕੁਲ ਖਸਤਾ ਹਾਲਤ ਸੀ ਤਾਂ ਇਸ ਹਾਲਤ ਦੇ ਵਿੱਚ ਜਿਹੜੀ ਸੰਗਤ ਹੈ ਉਹ ਤੁਰ ਕੇ ਆਉਂਦੀ ਸੀ ਪੈਦਲ ਯਾਤਰਾ ਕਰਦੀ ਸੀ ਉਹਨਾਂ ਨੂੰ ਤੁਰਨ ਦੇ ਵਿੱਚ ਦਿੱਕਤ ਆਉਂਦੀ ਸੀ ਤਾਂ ਇਸ ਦਿੱਕਤ ਨੂੰ ਜਿਹੜੇ ਕੋਟਲਾ ਡਢਹੀੜੀ ਦੇ ਨੌਜਵਾਨ ਨੇ ਉਹ ਦੇਖਦੇ ਨੇ ਤਾਂ ਉਹਨਾਂ ਦੇ ਵੱਲੋਂ ਇੱਕ ਵੱਖਰਾ ਜਿਹੜਾ ਉਪਰਾਲਾ ਕੀਤਾ ਜਾਂਦਾ ਜਿੱਥੇ ਸੰਗਤਾਂ ਦੇ ਵੱਲੋਂ ਪਿੰਡਾਂ ਦੇ ਵਿੱਚੋਂ ਜਿਹੜੀਆਂ ਲੰਗਰ ਦੀਆਂ ਟਰਾਲੀਆਂ ਆਉਂਦੀਆਂ ਨੇ ਵੱਖਰੇ ਵੱਖਰੇ ਜਿਹੜੇ ਤੌਰ ਤੇ ਲੰਗਰ ਲਾਏ ਜਾਂਦੇ ਨੇ ਵੱਖ-ਵੱਖ ਸੇਵਾ ਨਿਭਾਈਆਂ ਜਾਂਦੀਆਂ ਨੇ ਉੱਥੇ ਜਿਹੜੇ ਕੋਟਲਾ ਡਢਹੀੜੀ ਦੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਵੀ ਇੱਕ ਵੱਖਰੀ ਸੇਵਾ ਨਿਭਾਈ ਗਈ ਹੈ ਜਿਹੜੀ ਸੰਗਤ ਡੇਰਾ ਮੀਰ ਮੀਰਾ ਦੇ ਰੋੜ ਤੋਂ ਸਰਹੰਦ ਫੋਤੇਗੜ ਸਾਹਿਬ ਨੂੰ ਨਤਮਸਤਕ ਹੋਣ ਆਉਂਦੀ ਸੀ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਉਹਨਾਂ ਨੌ ਜਵਾਨਾਂ ਦੇ ਵੱਲੋਂ ਸੜਕ ਤੇ ਪਾਏ ਖੱਡਿਆਂ ਨੂੰ ਜਿਹੜਾ ਉਹ ਭਰਿਆ ਗਿਆ ਟਰਾਲੀਆਂ ਜਿਹੜੀਆਂ ਲੈ ਕੇ ਮਿੱਟੀ ਦੀਆਂ ਟਰਾਲੀਆਂ ਨਾਲ ਜਿਹੜੀਆਂ ਕਹਦੀਏ ਕਿ ਉਹ ਖੱਡੇ ਭਰੇ ਗਏ ਨੇ ਸੜਕ ਤੇ ਜਿਹੜਾ ਕਹਦੀਏ ਕਿ ਇੱਕ ਉਹਨਾਂ ਨੂੰ ਤੁਰਨ ਦੇ ਵਿੱਚ ਸੰਗਤ ਨੂੰ ਕੋਈ ਤਕਲੀਫ ਨਾ ਹੋਵੇ ਇਸ ਕਰਕੇ ਉਹਨਾਂ ਦੇ ਵੱਲੋਂ ਜਿਹੜੀ ਸੜਕ ਹੈ ਉਸ ਨੂੰ ਪੂਰੀ ਤਰ੍ਹਾਂ ਜਿਹੜਾ ਰਿਪੇਅਰ ਕੀਤਾ ਗਿਆ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜਾ ਕੰਮ ਸਰਕਾਰਾਂ ਦਾ ਸੀ ਸਰਕਾਰਾਂ ਨੇ ਇਹ ਸੜਕਾਂ ਬਣਾਉਣੀਆਂ ਸੀਗੀਆਂ ਲਗਾਤਾਰ ਜਿਹੜੇ ਐਮਐਲਏ ਫਤਿਹਗੜ ਸਾਹਿਬ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੇ ਵੀ ਬਿਆਨ ਆਉਂਦੇ ਨੇ ਕਿ ਜਿਹੜੇ ਸ਼੍ਰੀ ਫਤਿਹਗੜ ਸਾਹਿਬ ਦੀਆਂ ਨਜ਼ਦੀਕੀ ਸੜਕਾਂ ਨੇ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਜਿਹੜਾ ਉਹ ਬਣਾ ਦਿੱਤਾ ਗਿਆ ਪਿਛਲੇ ਦਿਨੀ ਜਿਹੜੇ ਉਹਨਾਂ ਦੇ ਵੱਲੋਂ ਇੱਕ ਜਿਹੜਾ ਸ੍ਰਾਂਤ ਫਤਿਹਗੜ ਸਾਹਿਬ ਨੂੰ ਰੋਡ ਜਾਂਦਾ ਉੱਥੇ ਵੀ ਜਿਹੜਾ ਕੰਮ ਕਰਦੇ ਹੋਏ ਵੀਡੀਓ ਪਾਈ ਜਾਂਦੀ ਹੈ ਕਿ ਅਸੀਂ ਸਾਰੇ ਰੋਡ ਬਣਾ ਦਿੱਤੇ ਗਏ ਨੇ ਪੁਖਤਾ ਪ੍ਰਬੰਧ ਜਿਹੜੇ ਸੰਗਤ ਦੇ ਲਈ ਸਹੂਲਤਾਂ ਨੇ ਉਹਨਾਂ ਦੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ ਪਰ ਇੱਥੇ ਜਿਹੜੀ ਇਦਾਂ ਦੀਆਂ ਵੀਡੀਓ ਸਾਹਮਣੇ ਆਉਂਦੀ ਆਕੇ ਸੰਗਤ ਨੂੰ ਆਉਣ ਦੇ ਵਿੱਚ ਦਿੱਕਤ ਹੋਣੀ ਤਾਂ ਜਿਹੜੇ ਇਲਾਕੇ ਦੇ ਨੌਜਵਾਨ ਨੌਜਵਾਨ ਨੇ ਉਹਨਾਂ ਦੇ ਬੋਲੋ ਖੁਦ ਇਹ ਉਪਰਾਲਾ ਕਰਨਾ ਕਿਤੇ ਨਾ ਕਿਤੇ ਸਰਕਾਰ ਤੇ ਜਿਹੜੇ ਸਵਾਲ ਨੇ ਉਹ ਜ਼ਰੂਰ ਖੜੇ ਕਰਦਾ ਕਿ ਸਰਕਾਰ ਆਪਣੇ ਕੰਮਾਂ ਦੇ ਵਿੱਚ ਜਿਹੜੀ ਕਹਦੀ ਹੈ ਕਿ ਪੂਰਨ ਤੌਰ ਤੇ ਜਿਹੜਾ ਇੱਕ ਕਾਰਗੁਜ਼ਾਰੀ ਆ ਉਹ ਨਹੀਂ ਨਿਮਾ ਸਕੀ ਜਿਹੜਾ ਉਹਨਾਂ ਦਾ ਕੰਮ ਹੈ ਉਸ ਤੇ ਪੂਰੀ ਨਹੀਂ ਉਤਰ ਸਕੀ ਪੰਜਾਬ ਸਰਕਾਰ ਕਿਉਂਕਿ ਇਹ ਜਿਹੜੇ ਕੰਮ ਨੇ ਸੜਕਾਂ ਦੀ ਮੁਰੰਮਤ ਹੈ ਜਾਂ ਲਾਈਟਾਂ ਦਾ ਪ੍ਰਬੰਧ ਹੈ ਉਹ ਕੁਝ ਦਿਨ ਪਹਿਲਾਂ ਹੋ ਜਾਣਾ ਚਾਹੀਦਾ ਪੂਰਾ ਹੋ ਜਾਣਾ ਚਾਹੀਦਾ ਹੋਣਾ ਅਸੀਂ ਦੇਖਿਆ ਸੀ ਜਿਹੜੀਆਂ ਸਰਾਂਦ ਰੋਡ ਤੇ ਸੜਕਾਂ ਦੇ ਕਿਨਾਰੇ ਜਿਹੜੀਆਂ ਲਾਈਟਾਂ ਲੱਗੀਆਂ ਨੇ ਉਹਨਾਂ ਨੂੰ ਵੀ ਆ ਹੁਣ ਰਿਪੇਅਰ ਕਰਦੇ ਹੋਏ ਨਜ਼ਰ ਆਏ ਸੀ ਪਰ ਸੜਕਾਂ ਤੇ ਜਿਹੜੀਆਂ ਅਵਾਜਾਈਆ ਉਹ ਹੁਣ ਵੱਧਦੀ ਜਾ ਰਹੀ ਹੈ ਜਿਹੜਾ ਮੇਨ ਕਹਦੀਏ ਕਿ ਰੂਟ ਅਡਵਰਟ ਕੀਤੇ ਗਏ ਨੇ ਤਾਂ ਜਿਹੜਾ ਡੇਰਾ ਮੀਨ ਮੀਰਾ ਰੋਡ ਆ ਉੱਥੇ ਵੀ ਰੋਡ ਜਿਹੜਾ ਉਹ ਅਡਵਰਟ ਕੀਤਾ ਹੋਇਆ ਉੱਥੇ ਦੀ ਅਵਾਜਾਈ ਵੀ ਬਹੁਤ ਆ ਸੰਗਤ ਜਿਹੜੀ ਆ ਉਹ ਪੈਦਲ ਯਾਤਰਾ ਕਰਦੀ ਹੋਈ ਵੀ ਜਿਹੜੀ ਕਾਫੀ ਜ਼ਿਆਦਾ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਆਉਂਦੀ ਆ ਉੱਥੇ ਜਿਹੜੇ ਕਹਦੀਏ ਕਿ ਬੱਚੇ ਤੁਰ ਕੇ ਆਉਂਦੇ ਪੈਦਲ ਸੰਗਤ ਤੁਰ ਕੇ ਆਉਂਦੇ ਉਹਨਾਂ ਦੇ ਲਈ ਕਿਤੇ ਨਾ ਕਿਤੇ ਇਹ ਜਿਹੜਾ ਰੋਡ ਹੈ ਉਹ ਦਿੱਕਤ ਜ਼ਰੂਰ ਦਿੰਦਾ ਸੀ ਤਾਂ ਹੁਣਾ ਕੋਟਲਾ ਡਢੇੜੀ ਦੇ ਨੌਜਵਾਨਾਂ ਦੇ ਵੱਲੋਂ ਇਹ ਵੱਖਰਾ ਉਪਰਾਲਾ ਕੀਤਾ ਗਿਆ ਸਰਕਾਰ ਦੀ ਮਦਦ ਨਾਲ ਲੈ ਕੇ ਉਹਨਾਂ ਦੇ ਵੱਲੋਂ ਖੁਦ ਜਿਹੜਾ ਉਹ ਰੋਡ ਹੈ ਉਸ ਨੂੰ ਰਿਪੇਅਰ ਕੀਤਾ ਜਾ ਰਿਹਾ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੇ ਨੌਜਵਾਨ ਨੇ ਉਹ ਆਪਣੀ ਕਹਿੰਦੀ ਹੈ ਕਿ ਇੱਕ ਸੇਵਾ ਨਿਭਾਉਂਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ ਹਾਂਜੀ ਵੀਰ ਜੀ ਆਪਣਾ ਕੈ ਨਾਮ ਹੈ ਜੀ ਆਪਣਾ ਹਰਵਿੰਦਰ ਸਿੰਘ ਬੇਜੀ ਨਾਮ ਆ ਤੇ ਕਿਦਾਂ ਵੀਰ ਜੀ ਆਪਣੇ ਦਿਲ ਚ ਆਇਆ ਵੀ ਸੜਕ ਦਾ ਕੰਮ ਤਾਂ ਸਰਕਾਰਾਂ ਦਾ ਹੁੰਦਾ ਹੈ ਸਰਕਾਰਾਂ ਨੇ ਬਣਾਉਣੀਆਂ ਹੁੰਦੀਆਂ ਉਹ ਹਾਂਜੀ ਬਾਈ ਜੀ ਇੱਥੇ ਰੋਜ਼ ਤੇ ਕਾਫੀ ਪਿੰਡਾਂ ਨੂੰ ਜੁੜੀ ਹੋਈ ਹੈ ਸੜਕ ਕਾਫੀ ਟੁੱਟੀ ਪਈ ਸੀਗੀ ਇਹ ਤੇ ਪੈਦਲ ਆਉਂਦੀ ਹੈ ਕਾਫੀ ਯਾਤਰਾ ਹੁਣ ਸਿੱਧੀ ਜੋੜ ਮੇਲੇ ਨੂੰ ਸਮਰਪਿਤ ਕਰਕੇ ਹੁਣ ਕਾਫੀ ਜਾਣੇ ਆਉਂਦੇ ਨੇ ਇੱਥੇ ਆਵਾਜਾਈ ਮੇਨ ਇੱਧਰੋਂ ਵੀ ਮੇਨ ਗਵਿੰਦਗੜ੍ਹ ਤੋਂ ਆਉਂਦੀ ਆਂ ਬਲੋਹ ਤੋਂ ਆਉਂਦੇ ਆ ਜਿੰਨੀ ਸੰਗਤ ਆਉਂਦੀ ਆ ਮੇਨ ਆਵਾਜਾਈ ਇੱਧਰੋਂ ਆ ਤੇ ਤੇ ਨੌਜਵਾਨਾਂ ਵੱਲੋਂ ਮਿਲ ਕੇ ਪਿੰਡ ਕੋਟਲਾ ਰੇੜੀ ਦੇ ਸਾਰੇ ਨੌਜਵਾਨਾਂ ਸਾਡੇ ਵੱਲੋਂ ਮਿਲ ਕੇ ਇਹ ਛੋਟਾ ਜਿਹਾ ਇੱਕ ਪ੍ਰੋਜੈਕਟ ਕੀਤਾ ਸੀਗਾ ਤੇ ਮੁੰਡੇ ਆਪਣੇੋਂ ਇਕੱਠੀ ਕਰਕੇ ਮਾਇਆ ਤੇ ਲੈ ਕੇ ਆਏ ਆ ਇਹ ਗਵਿੰਦਗੜ੍ਹ ਤੋਂ ਪਰਕੇ ਅੱਛਾ ਤੇ ਹੁਣ ਪਾਰੀ ਐ ਐਮਟੀ ਤੇ ਇਹ ਕਹਿੰਦਾ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਜ਼ਿੰਮੇਵਾਰੀ ਤਾਂ ਸਰਕਾਰਾਂ ਦੀ ਆ ਬਾਕੀ ਆ ਜੀ ਉਹਨਾਂ ਦੀ ਜ਼ਿੰਮੇਵਾਰੀ ਹੈ ਉਹਨਾਂ ਦਾ ਪਰ ਉਹਨਾਂ ਕੁਝ ਸਰਕਾਰਾਂ ਨੂੰ ਬੇਨਤੀ ਕੋਈ ਮੈਸੇਜ ਲਾਉਣਾ ਚਾਹੁੰਦੀ ਹੈ ਜੀ ਇਹੀ ਬਸ ਬੇਨਤੀ ਉਹ ਵੀ ਇਹ ਆਸੀ ਤਾਂ ਚਲੋ ਕਾਬ ਵਾਲੀ ਸੜਕ ਤਾਂ ਆਪਣੀ ਭਾਰਤੀ ਜਿਹੜੀ ਹੋਰ ਕਾਫੀ ਬਹੁਤ ਟੁੱਟੀਆਂ ਪਈਆਂ ਨੇ ਸੜਕਾਂ ਸਾਰੀਆਂ ਹੀ ਲਗਭਗ ਟੁੱਟੀਆਂ ਨੇ ਬੇਨਤੀ ਹੈ ਵੀ ਬਸ ਵੀ ਬੇਨਤੀ ਤਾਂ ਇਹੀ ਹੈ ਜੀ ਵੀ ਆਪਣੀ ਸ਼ਿਖਦੀ ਜੋੜ ਮੇਲੇ ਤੋਂ ਨਾ ਪਹਿਲਾਂ ਵੀ ਜਿੰਨੀਆਂ ਵੀ ਆਪਣੇ ਸ਼ਹਿਰ ਦੀਆਂ ਜਿੰਨੀਆਂ ਵੀ ਸੜਕਾਂ ਜਿੰਨੀਆਂ ਵੀ ਫਟੇਗੜ ਸਭ ਨੂੰ ਲੱਗਦੀਆਂ ਉਹ ਸਾਰੀਆਂ ਇੱਕ ਵਾਰ ਮੁਰੰਮਤ ਹੋ ਜਾਣੀ ਚਾਹੀਦੀ ਆ ਹੁਣ ਕਈ ਸੜਕਾਂ ਤਾਂ ਹੋ ਗਈਆਂ ਕਈ ਸੜਕਾਂ ਰਹਿ ਗਈਆਂ ਇਹ ਮੇਨ ਸੜਕ ਆ ਜੀ ਇਹ ਹੀ ਹੋਈ ਨਹੀਂ ਹੈਗੀ ਤੇ ਬਹੁਤ ਸੰਗਤ ਨੂੰ ਵੀ ਪਰੇਸ਼ਾਨੀ ਆ ਰਹੀ ਆ ਤਦੇਰ ਐਕਸੀਡੈਂਟ ਹੋਣ ਦੇ ਬਹੁਤ ਚਾਂਸ ਬਹੁਤ ਜ਼ਿਆਦਾ ਪੈ ਜਾਂਦੀ ਆ ਚਲੋ ਕਰਕੇ ਵੀ ਆ ਹਾਂਜੀ ਹਾਂਜੀ ਤੇ ਇਹ ਇਹ ਵੀ ਆਪਾਂ ਆਪਾਂ ਲਏ ਆ ਇਹ ਜਿਹੜੇ ਲਾਏ ਆ ਹੀ ਨਹੀਂ ਜੀ ਇਹਦਾ ਇਹ ਵੀ ਮੁੰਡੇ ਨੌਕਰੀਆਂ ਪਿੰਡ ਵਾਲਿਆਂ ਦੇ ਮਿਲ ਕੇ ਲਾਏ ਆ ਲਾ ਕੇ ਗਏ ਨਹੀਂ ਜੀ ਠੀਕ ਆ ਠੀਕ ਆ ਠੀਕ ਆ ਵੀਰ ਜੀ ਧੰਨਵਾਦ ਸ਼ਹੀਦੀ ਜੋੜ ਮੇਲ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਅੱਜ ਪਹਿਲਾ ਦਵਾਨ ਆ ਤਾਂ ਪਹਿਲੇ ਦਵਾਨ ਤੇ ਜਿਹੜੀਆਂ ਸੰਗਤਾਂ ਦਾ ਜਿਹੜਾ ਹੜ ਆਇਆ ਹੋਇਆ ਲੱਖਾਂ ਦੇ ਹਿਸਾਬ ਨਾਲ ਜਿਹੜੀ ਸੰਗਤ ਹੈ ਉਹ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਨੂੰ ਨਤਮਸਤਕ ਹੋਣ ਪਹੁੰਚ ਰਹੀਆਂ ਨੇ ਉੱਥੇ ਹੀ ਇੱਕ ਜਿਹੜੀ ਕਹਿ ਦਈਏ ਕਿ ਸਰਕਾਰ ਦੀ ਕਾਰਗੁਜ਼ਾਰੀ ਸਾਹਮਣੇ ਆਈ ਹੈ ਕਿ ਸੰਗਤ ਦੇ ਆਉਣ ਵਾਲੀਆਂ ਸੜਕਾਂ ਜਿਹੜੀਆਂ ਪਿਛਲੇ ਦਿਨੀ ਜਿਹੜੇ ਬਿਆਨ ਆਉਂਦੇ ਨੇ ਕਿ ਅਸੀਂ ਜਿਹੜੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ ਸੰਗਤ ਨੂੰ ਹਰ ਸਹੂਲਤ ਮਿਲੂਗੀ ਪਰ ਉੱਥੇ ਹੀ ਜੇ ਗੱਲ ਕਰੀਏ ਕਿ ਡੇਰਾ ਮੀਰ ਮੀਰਾ ਦਾ ਜਿਹੜਾ ਰੋਡ ਹੈ ਉਸ ਡੇਰੇ ਨੂੰ ਜਾਣ ਵਾਲਾ ਜਿਹੜਾ ਡੇਰੇ ਤੋਂ ਉਹ ਸਰਹੰਦ ਨੂੰ ਆਉਣ ਵਾਲਾ ਰੋਡ ਹੈ ਉਹ ਰੋਡ ਬਿਲਕੁਲ ਖਸਤਾ ਹਾਲਤ ਸੀ ਤਾਂ ਇਸ ਹਾਲਤ ਦੇ ਵਿੱਚ ਜਿਹੜੀ ਸੰਗਤ ਹੈ ਉਹ ਤੁਰ ਕੇ ਆਉਂਦੀ ਸੀ ਪੈਦਲ ਯਾਤਰਾ ਕਰਦੀ ਸੀ ਉਹਨਾਂ ਨੂੰ ਤੁਰਨ ਦੇ ਵਿੱਚ ਦਿੱਕਤ ਆਉਂਦੀ ਸੀ ਤਾਂ ਇਸ ਦਿੱਕਤ ਨੂੰ ਜਿਹੜੇ ਕੋਟਲਾ ਡਢਹੀੜੀ ਦੇ ਨੌਜਵਾਨ ਨੇ ਉਹ ਦੇਖਦੇ ਨੇ ਤਾਂ ਉਹਨਾਂ ਦੇ ਵੱਲੋਂ ਇੱਕ ਵੱਖਰਾ ਜਿਹੜਾ ਉਪਰਾਲਾ ਕੀਤਾ ਜਾਂਦਾ ਜਿੱਥੇ ਸੰਗਤਾਂ ਦੇ ਵੱਲੋਂ ਪਿੰਡਾਂ ਦੇ ਵਿੱਚੋਂ ਜਿਹੜੀਆਂ ਲੰਗਰ ਦੀਆਂ ਟਰਾਲੀਆਂ ਆਉਂਦੀਆਂ ਨੇ ਵੱਖਰੇ ਵੱਖਰੇ ਜਿਹੜੇ ਤੌਰ ਤੇ ਲੰਗਰ ਲਾਏ ਜਾਂਦੇ ਨੇ ਵੱਖ-ਵੱਖ ਸੇਵਾ ਨਿਭਾਈਆਂ ਜਾਂਦੀਆਂ ਨੇ ਉੱਥੇ ਜਿਹੜੇ ਕੋਟਲਾ ਡਢਹੀੜੀ ਦੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਵੀ ਇੱਕ ਵੱਖਰੀ ਸੇਵਾ ਨਿਭਾਈ ਗਈ ਹੈ ਜਿਹੜੀ ਸੰਗਤ ਡੇਰਾ ਮੀਰ ਮੀਰਾ ਦੇ ਰੋੜ ਤੋਂ ਸਰਹੰਦ ਫੋਤੇਗੜ ਸਾਹਿਬ ਨੂੰ ਨਤਮਸਤਕ ਹੋਣ ਆਉਂਦੀ ਸੀ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਉਹਨਾਂ ਨੌ ਜਵਾਨਾਂ ਦੇ ਵੱਲੋਂ ਸੜਕ ਤੇ ਪਾਏ ਖੱਡਿਆਂ ਨੂੰ ਜਿਹੜਾ ਉਹ ਭਰਿਆ ਗਿਆ ਟਰਾਲੀਆਂ ਜਿਹੜੀਆਂ ਲੈ ਕੇ ਮਿੱਟੀ ਦੀਆਂ ਟਰਾਲੀਆਂ ਨਾਲ ਜਿਹੜੀਆਂ ਕਹਦੀਏ ਕਿ ਉਹ ਖੱਡੇ ਭਰੇ ਗਏ ਨੇ ਸੜਕ ਤੇ ਜਿਹੜਾ ਕਹਦੀਏ ਕਿ ਇੱਕ ਉਹਨਾਂ ਨੂੰ ਤੁਰਨ ਦੇ ਵਿੱਚ ਸੰਗਤ ਨੂੰ ਕੋਈ ਤਕਲੀਫ ਨਾ ਹੋਵੇ ਇਸ ਕਰਕੇ ਉਹਨਾਂ ਦੇ ਵੱਲੋਂ ਜਿਹੜੀ ਸੜਕ ਹੈ ਉਸ ਨੂੰ ਪੂਰੀ ਤਰ੍ਹਾਂ ਜਿਹੜਾ ਰਿਪੇਅਰ ਕੀਤਾ ਗਿਆ ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਜਿਹੜਾ ਕੰਮ ਸਰਕਾਰਾਂ ਦਾ ਸੀ ਸਰਕਾਰਾਂ ਨੇ ਇਹ ਸੜਕਾਂ ਬਣਾਉਣੀਆਂ ਸੀਗੀਆਂ ਲਗਾਤਾਰ ਜਿਹੜੇ ਐਮਐਲਏ ਫਤਿਹਗੜ ਸਾਹਿਬ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਦੇ ਵੀ ਬਿਆਨ ਆਉਂਦੇ ਨੇ ਕਿ ਜਿਹੜੇ ਸ਼੍ਰੀ ਫਤਿਹਗੜ ਸਾਹਿਬ ਦੀਆਂ ਨਜ਼ਦੀਕੀ ਸੜਕਾਂ ਨੇ ਉਹਨਾਂ ਨੂੰ ਵੀ ਪੂਰੀ ਤਰ੍ਹਾਂ ਜਿਹੜਾ ਉਹ ਬਣਾ ਦਿੱਤਾ ਗਿਆ ਪਿਛਲੇ ਦਿਨੀ ਜਿਹੜੇ ਉਹਨਾਂ ਦੇ ਵੱਲੋਂ ਇੱਕ ਜਿਹੜਾ ਸ੍ਰਾਂਤ ਫਤਿਹਗੜ ਸਾਹਿਬ ਨੂੰ ਰੋਡ ਜਾਂਦਾ ਉੱਥੇ ਵੀ ਜਿਹੜਾ ਕੰਮ ਕਰਦੇ ਹੋਏ ਵੀਡੀਓ ਪਾਈ ਜਾਂਦੀ ਹੈ ਕਿ ਅਸੀਂ ਸਾਰੇ ਰੋਡ ਬਣਾ ਦਿੱਤੇ ਗਏ ਨੇ ਪੁਖਤਾ ਪ੍ਰਬੰਧ ਜਿਹੜੇ ਸੰਗਤ ਦੇ ਲਈ ਸਹੂਲਤਾਂ ਨੇ ਉਹਨਾਂ ਦੇ ਪੁਖਤਾ ਪ੍ਰਬੰਧ ਕਰ ਦਿੱਤੇ ਗਏ ਨੇ ਪਰ ਇੱਥੇ ਜਿਹੜੀ ਇਦਾਂ ਦੀਆਂ ਵੀਡੀਓ ਸਾਹਮਣੇ ਆਉਂਦੀ ਆਕੇ ਸੰਗਤ ਨੂੰ ਆਉਣ ਦੇ ਵਿੱਚ ਦਿੱਕਤ ਹੋਣੀ ਤਾਂ ਜਿਹੜੇ ਇਲਾਕੇ ਦੇ ਨੌਜਵਾਨ ਨੌਜਵਾਨ ਨੇ ਉਹਨਾਂ ਦੇ ਬੋਲੋ ਖੁਦ ਇਹ ਉਪਰਾਲਾ ਕਰਨਾ ਕਿਤੇ ਨਾ ਕਿਤੇ ਸਰਕਾਰ ਤੇ ਜਿਹੜੇ ਸਵਾਲ ਨੇ ਉਹ ਜ਼ਰੂਰ ਖੜੇ ਕਰਦਾ ਕਿ ਸਰਕਾਰ ਆਪਣੇ ਕੰਮਾਂ ਦੇ ਵਿੱਚ ਜਿਹੜੀ ਕਹਦੀ ਹੈ ਕਿ ਪੂਰਨ ਤੌਰ ਤੇ ਜਿਹੜਾ ਇੱਕ ਕਾਰਗੁਜ਼ਾਰੀ ਆ ਉਹ ਨਹੀਂ ਨਿਮਾ ਸਕੀ ਜਿਹੜਾ ਉਹਨਾਂ ਦਾ ਕੰਮ ਹੈ ਉਸ ਤੇ ਪੂਰੀ ਨਹੀਂ ਉਤਰ ਸਕੀ ਪੰਜਾਬ ਸਰਕਾਰ ਕਿਉਂਕਿ ਇਹ ਜਿਹੜੇ ਕੰਮ ਨੇ ਸੜਕਾਂ ਦੀ ਮੁਰੰਮਤ ਹੈ ਜਾਂ ਲਾਈਟਾਂ ਦਾ ਪ੍ਰਬੰਧ ਹੈ ਉਹ ਕੁਝ ਦਿਨ ਪਹਿਲਾਂ ਹੋ ਜਾਣਾ ਚਾਹੀਦਾ ਪੂਰਾ ਹੋ ਜਾਣਾ ਚਾਹੀਦਾ ਹੋਣਾ ਅਸੀਂ ਦੇਖਿਆ ਸੀ ਜਿਹੜੀਆਂ ਸਰਾਂਦ ਰੋਡ ਤੇ ਸੜਕਾਂ ਦੇ ਕਿਨਾਰੇ ਜਿਹੜੀਆਂ ਲਾਈਟਾਂ ਲੱਗੀਆਂ ਨੇ ਉਹਨਾਂ ਨੂੰ ਵੀ ਆ ਹੁਣ ਰਿਪੇਅਰ ਕਰਦੇ ਹੋਏ ਨਜ਼ਰ ਆਏ ਸੀ ਪਰ ਸੜਕਾਂ ਤੇ ਜਿਹੜੀਆਂ ਅਵਾਜਾਈਆ ਉਹ ਹੁਣ ਵੱਧਦੀ ਜਾ ਰਹੀ ਹੈ ਜਿਹੜਾ ਮੇਨ ਕਹਦੀਏ ਕਿ ਰੂਟ ਅਡਵਰਟ ਕੀਤੇ ਗਏ ਨੇ ਤਾਂ ਜਿਹੜਾ ਡੇਰਾ ਮੀਨ ਮੀਰਾ ਰੋਡ ਆ ਉੱਥੇ ਵੀ ਰੋਡ ਜਿਹੜਾ ਉਹ ਅਡਵਰਟ ਕੀਤਾ ਹੋਇਆ ਉੱਥੇ ਦੀ ਅਵਾਜਾਈ ਵੀ ਬਹੁਤ ਆ ਸੰਗਤ ਜਿਹੜੀ ਆ ਉਹ ਪੈਦਲ ਯਾਤਰਾ ਕਰਦੀ ਹੋਈ ਵੀ ਜਿਹੜੀ ਕਾਫੀ ਜ਼ਿਆਦਾ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਆਉਂਦੀ ਆ ਉੱਥੇ ਜਿਹੜੇ ਕਹਦੀਏ ਕਿ ਬੱਚੇ ਤੁਰ ਕੇ ਆਉਂਦੇ ਪੈਦਲ ਸੰਗਤ ਤੁਰ ਕੇ ਆਉਂਦੇ ਉਹਨਾਂ ਦੇ ਲਈ ਕਿਤੇ ਨਾ ਕਿਤੇ ਇਹ ਜਿਹੜਾ ਰੋਡ ਹੈ ਉਹ ਦਿੱਕਤ ਜ਼ਰੂਰ ਦਿੰਦਾ ਸੀ ਤਾਂ ਹੁਣਾ ਕੋਟਲਾ ਡਢੇੜੀ ਦੇ ਨੌਜਵਾਨਾਂ ਦੇ ਵੱਲੋਂ ਇਹ ਵੱਖਰਾ ਉਪਰਾਲਾ ਕੀਤਾ ਗਿਆ ਸਰਕਾਰ ਦੀ ਮਦਦ ਨਾਲ ਲੈ ਕੇ ਉਹਨਾਂ ਦੇ ਵੱਲੋਂ ਖੁਦ ਜਿਹੜਾ ਉਹ ਰੋਡ ਹੈ ਉਸ ਨੂੰ ਰਿਪੇਅਰ ਕੀਤਾ ਜਾ ਰਿਹਾ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੇ ਨੌਜਵਾਨ ਨੇ ਉਹ ਆਪਣੀ ਕਹਿੰਦੀ ਹੈ ਕਿ ਇੱਕ ਸੇਵਾ ਨਿਭਾਉਂਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ ਹਾਂਜੀ ਵੀਰ ਜੀ ਆਪਣਾ ਕੈ ਨਾਮ ਹੈ ਜੀ ਆਪਣਾ ਹਰਵਿੰਦਰ ਸਿੰਘ ਬੇਜੀ ਨਾਮ ਆ ਤੇ ਕਿਦਾਂ ਵੀਰ ਜੀ ਆਪਣੇ ਦਿਲ ਚ ਆਇਆ ਵੀ ਸੜਕ ਦਾ ਕੰਮ ਤਾਂ ਸਰਕਾਰਾਂ ਦਾ ਹੁੰਦਾ ਹੈ ਸਰਕਾਰਾਂ ਨੇ ਬਣਾਉਣੀਆਂ ਹੁੰਦੀਆਂ ਉਹ ਹਾਂਜੀ ਬਾਈ ਜੀ ਇੱਥੇ ਰੋਜ਼ ਤੇ ਕਾਫੀ ਪਿੰਡਾਂ ਨੂੰ ਜੁੜੀ ਹੋਈ ਹੈ ਸੜਕ ਕਾਫੀ ਟੁੱਟੀ ਪਈ ਸੀਗੀ ਇਹ ਤੇ ਪੈਦਲ ਆਉਂਦੀ ਹੈ ਕਾਫੀ ਯਾਤਰਾ ਹੁਣ ਸਿੱਧੀ ਜੋੜ ਮੇਲੇ ਨੂੰ ਸਮਰਪਿਤ ਕਰਕੇ ਹੁਣ ਕਾਫੀ ਜਾਣੇ ਆਉਂਦੇ ਨੇ ਇੱਥੇ ਆਵਾਜਾਈ ਮੇਨ ਇੱਧਰੋਂ ਵੀ ਮੇਨ ਗਵਿੰਦਗੜ੍ਹ ਤੋਂ ਆਉਂਦੀ ਆਂ ਬਲੋਹ ਤੋਂ ਆਉਂਦੇ ਆ ਜਿੰਨੀ ਸੰਗਤ ਆਉਂਦੀ ਆ ਮੇਨ ਆਵਾਜਾਈ ਇੱਧਰੋਂ ਆ ਤੇ ਤੇ ਨੌਜਵਾਨਾਂ ਵੱਲੋਂ ਮਿਲ ਕੇ ਪਿੰਡ ਕੋਟਲਾ ਰੇੜੀ ਦੇ ਸਾਰੇ ਨੌਜਵਾਨਾਂ ਸਾਡੇ ਵੱਲੋਂ ਮਿਲ ਕੇ ਇਹ ਛੋਟਾ ਜਿਹਾ ਇੱਕ ਪ੍ਰੋਜੈਕਟ ਕੀਤਾ ਸੀਗਾ ਤੇ ਮੁੰਡੇ ਆਪਣੇੋਂ ਇਕੱਠੀ ਕਰਕੇ ਮਾਇਆ ਤੇ ਲੈ ਕੇ ਆਏ ਆ ਇਹ ਗਵਿੰਦਗੜ੍ਹ ਤੋਂ ਪਰਕੇ ਅੱਛਾ ਤੇ ਹੁਣ ਪਾਰੀ ਐ ਐਮਟੀ ਤੇ ਇਹ ਕਹਿੰਦਾ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਜ਼ਿੰਮੇਵਾਰੀ ਤਾਂ ਸਰਕਾਰਾਂ ਦੀ ਆ ਬਾਕੀ ਆ ਜੀ ਉਹਨਾਂ ਦੀ ਜ਼ਿੰਮੇਵਾਰੀ ਹੈ ਉਹਨਾਂ ਦਾ ਪਰ ਉਹਨਾਂ ਕੋਈ ਸਰਕਾਰਾਂ ਨੂੰ ਬੇਨਤੀ ਕੋਈ ਮੈਸੇਜ ਲਾਉਣਾ ਚਾਹੁੰਦਾ ਬੇਨਤੀ ਹੈ ਜੀ ਇਹੀ ਬਸ ਬੇਨਤੀ ਉਹ ਵੀ ਇਹ ਆਸੀਂ ਤਾਂ ਚਲੋ ਇੱਕ ਆਬ ਵਾਲੀ ਸੜਕ ਤਾਂ ਆਪਣੀ ਭਾਰਤੀ ਜਿਹੜੀ ਹੋਰ ਕਾਫੀ ਬਹੁਤ ਟੁੱਟੀਆਂ ਪਈਆਂ ਨੇ ਸੜਕਾਂ ਸਾਰੀਆਂ ਹੀ ਲਗਭਗ ਟੁੱਟੀਆਂ ਸੜਕਾਂ ਸਾਰੀਆਂ ਹੀ ਲਗਭਗ ਟੁੱਟੀਆਂ ਬੇਨਤੀ ਹੈ ਵੀ ਬਸ ਵੀ ਬੇਨਤੀ ਤਾਂ ਇਹੀ ਹੈ ਜੀ ਆਪਣੀ ਸ਼ਿਸ਼ਦੀ ਜੋੜ ਮੇਲੇ ਤੋਂ ਨਾ ਪਹਿਲਾਂ ਵੀ ਜਿੰਨੀਆਂ ਵੀ ਆਪਣੇ ਸ਼ਹਿਰ ਦੀਆਂ ਜਿੰਨੀਆਂ ਵੀ ਸੜਕਾਂ ਜਿੰਨੀਆਂ ਵੀ ਫਟੇਗੜ ਸਾਬ ਨੂੰ ਲੱਗਦੀਆਂ ਉਹ ਸੜਕੀ ਇੱਕ ਵਾਰ ਮੁਰੰਮਤ ਹੋ ਜਾਣੀ ਚਾਹੀਦੀ ਆ ਹੁਣ ਕਈ ਸੜਕਾਂ ਤਾਂ ਹੋ ਗਈਆਂ ਕਈ ਸੜਕਾਂ ਰਹਿ ਗਈਆਂ ਇਹ ਮੇਨ ਸੜਕ ਆ ਜੀ ਇਹ ਹੀ ਹੋਈ ਨਹੀਂ ਹੈਗੀ ਤੇ ਬਹੁਤ ਸੰਗਤ ਨੂੰ ਵੀ ਪਰੇਸ਼ਾਨੀ ਆ ਰਹੀ ਆ ਤੇ ਫਿਰ ਐਕਸੀਡੈਂਟ ਹੋਣ ਦੇ ਬਹੁਤ ਚਾਂਸ ਬਹੁਤ ਜ਼ਿਆਦਾ ਪੈ ਜਾਂਦੀ ਆ ਚਲੋ ਹੁੰਦੇ ਕਰਕੇ ਵੀ ਆ ਹਾਂਜੀ ਹਾਂਜੀ ਤੇ ਇਹ ਇਹ ਵੀ ਆਪਾਂ ਆਪਾਂ ਲਏ ਆ ਇਹ ਜਿਹੜੇ ਲਾਏ ਆ ਨਹੀਂ ਨਹੀਂ ਜੀ ਇਹ ਤਾਂ ਇਹ ਵੀ ਮੁੰਡੇ ਨੌਜਵਾਨ ਸੀ ਪਿੰਡ ਪਿੰਡ ਵਾਲੇ ਨੇ ਮਿਲ ਕੇ ਲਾਏ ਆ ਲਾ ਕੇ ਗਏ ਨੇ ਜੀ ਠੀਕ ਆ ਠੀਕ ਆ ਠੀਕ ਹੈ ਵੀਰ ਜੀ ਧੰਨਵਾਦ ਬਾਈ ਕੁਝ ਦਾ ਖਾਲਸਾ ਬਾਈ